ਮਨ ਗੀਤਾ ਕੀ ਮਾਮਲਾ ਹੋਇਆ ਸਰ ਕੱਲ੍ਹ ਲ ਸੀ ਮਤਲਬ ਆਪਣੇ ਪਿੰਡ ਤੋਂ ਮੈਂ ਆਪਣੇ ਹਸਬੰਦ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ ਹਾਂਜੀ ਪਿੰਡ ਕਾਲਾ ਨੰਬਰ ਕੀ ਮਾਮਲਾ ਹੋਇਆ ਸਰ ਅਸੀਂ ਮਤਲਬ ਆਪਣੇ ਘਰੋਂ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ ਜਦੋਂ ਹੀ ਘੜਾ ਤੋਂ ਥੋੜੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ ਇੱਕ ਦੇ ਕੋਲ ਦਾਤਰ ਜੀ ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ ਤੇ ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ ਮੇਰਾ ਫੋਨ ਡਿੱਗ ਗਿਆ ਉਹਨਾਂ ਨੇ ਫੜ ਲਿਆ ਮੇਰੇ ਕੋਲੋਂ ਤੇ ਦੀਦੀ ਮੇਰੇ ਨਾਲ ਸਿਸਟਰਨ ਲੋ ਹੀ ਉਹਨਾਂ ਕੋਲ ਪਰਸ ਵਿੱਚ ਡਾਕੂਮੈਂਟ ਹੀ ਕੈਸ਼ ਹੀ ਉਹਨਾਂ ਨੇ ਮਤਲਬ ਪਰਸ ਖੋ ਕੇ ਤੇ ਉਸੇ ਟਾਈਮ ਕਢਾੜੋ ਗਏ ਕਿੰਨਾ ਕੈਸ਼ ਸੀ ਕੈਸ਼ ਵਿੱਚ 50000 ਹਾਂਜੀ ਖੋ ਕੇ ਲੱਗ ਹਾਂਜੀ ਫੋਨ ਤੁਹਾਡਾ ਫੋਨ ਦੋ ਹੀ ਇੱਕ ਦੀਦੀ ਉਹਨਾਂ ਦਾ ਪਰਸ ਵਿੱਚ ਇੱਕ ਇਹ ਮੇਰੇ ਹੱਥ ਵਿੱਚ ਹੀ ਫਿਰ ਪਰਸ ਕੋਲ ਹਾਂਜੀ ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਪੁਲਿਸ ਥਾਣਾ ਸਦਰਪਟਾਲਾ ਇਹਨਾਂ ਦੀ ਟੀਮ ਨੇ 24 ਘੰਟੇ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ ਤੇ ਹਾਂਜੀ ਉਹਨਾਂ ਨੂੰ ਫੜ ਲਿਆ ਤੇ ਸਾਡਾ ਸਾਰਾ ਜਿਹੜਾ ਸਮਾਨ ਬਰਾਮਦ ਕੀਤਾ ਉਹਨਾਂ ਨੇ ਤੇ ਅਸੀਂ ਉਸ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਥੈਂਕਸ ਕਰਦੇ ਆ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬਰਾਮਦ ਕੀਤਾ ਹਾਂ ਜੀ ਮੈਂ ਵਿੰਟਰਸਿੰਗ ਕਾਲਾ ਨਗਪੁਰ ਜੀ ਬਲਾਕ ਪ੍ਰਧਾਨ ਫਤਕਰ ਚੂੜੀਆਂ ਆਮ ਪਾਰਟੀ ਸਾਡੇ ਪਿੰਡ ਕੱਲ ਅਸੀਂ ਕੱਲ ਅੰਮ੍ਰਿਤਸਰ ਗਏ ਹੋ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਵਿੱਚ ਇੱਕ ਲੁੱਟ ਹੋਈ ਹੈ ਜੀ ਉਹ ਹੋਈ ਹੈ ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਜੇ ਲੁੱਟ ਹੋ ਗਈ ਹੈ ਤੇ ਤੁਹਾਡਾ ਪਛਾਹ ਹੋ ਗਿਆ ਤੇ ਬੰਦੇ ਹਾਂ ਦਾਤ ਮਾਰ ਲੱਗੇ ਤੇ ਪਛਾਹ ਹੋ ਗਿਆ ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕਰਤਾ ਜੀ ਐਸਐਸ ਸਾਹਿਬ ਸਰਦਾਰ ਸਤੋ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ ਨੂੰ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ 10 ਮਿੰਟ ਵਿੱਚ ਪੁਲਿਸ ਰਿਸ਼ਰ ਕਾਲੇ ਮੈਂ ਕਿ ਪਹੁੰਚ ਜਾਂਦੀ ਹੈ ਇਹਨਾਂ ਉਹ ਸਾਰਾ ਰਿਪੋਰਟ ਕਰਕੇ ਕਿ ਤਰ੍ਹਾਂ ਇਹੋ ਜਿਹੇ ਬੰਦੇ ਕਿੱਸ ਤਰ੍ਹਾਂ ਸੀਗਾ ਇਹਨਾਂ ਨੇ 24 ਘੰਟੇ ਨਹੀਂ ਬਲਕੇ 20 ਘੰਟੇ ਦੇ ਅੰਦਰੰਦਰ ਸਾਰੇ ਬੰਦੇ ਟੈਸਟ ਕਰ ਲਏ ਔਰ ਜਿੰਨੀ ਵੀ ਇਹਨਾਂ ਦੇ ਸਮਾਨ ਉਹਨਾਂ ਦਾ ਹੋਇਆ ਸੀ ਸਾਰਾ ਉਹਨਾਂ ਨੂੰ ਬਰਾਮਦ ਕਰ ਲਿਆ ਔਰ ਅਸੀਂ ਤੁਹਾਨੂੰ ਵਧੀਆਂ ਸਦਰਪਟਾਲਾ ਪੁਲਿਸ ਦੇ ਖਾਸ ਕਰਕੇ ਐਸਐਸ ਸਾਹਿਬ ਉਹਨਾਂ ਦੇ ਸਾਰੀ ਟੀਮ ਦੇ ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਰਚੇ ਪੜੇ ਰ ਅ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼ ਹਾਂ ਹਾਂਜੀ ਮਾ ਐਸਾ ਜੁਗਿੰਦਰ ਸਿੰਘ ਐਸਾਚੋ ਸਾਜ਼ੀ ਮਟਾਲਾ ਕੱਲ ਇੱਕ ਸੂਚਨਾ ਪ੍ਰਾਪਤ ਹੋਈ ਜੀ ਆਪਣੇ ਗੀਤਾ ਤੇ ਉਹਦੀ ਨਨਾਲ ਜਿਹੜੀ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੀ ਸੀ ਸ਼ੂਗਰ ਮੇਂਟਾਲਾ ਨੂੰ ਤੇ ਕੰਨ ਨੌਜਵਾਨ ਮੋਟਰਸਾਈਕਲ ਤੇ ਆਏ ਇਹਨਾਂ ਨੇ ਦਾਤਰ ਦੀ ਨੋਕ ਉਹਨਾਂ ਕੋਈ 50000 ਰੁਪਏ ਤੇ ਦੋ ਮੋਬਾਈਲ ਥੋੜਾ ਉਹਨਾਂ ਤੇ ਕਸਟਾ ਲਈ ਜੀ ਖੋਖੜ ਕੇ ਤੇ ਫਰਾਦੋਗੀ ਇਸ ਸੂਚਨਾ ਮਿਲ ਤੋਂ ਬਾਅਦ ਯਸੇਜਵਿੰਦਰ ਸਿੰਘ ਵੱਲੋਂ ਮਕਦਮਾ ਦੇ ਉਪਕਰਣ ਦੀ ਤਫ਼ਤੀਸ਼ ਕੀਤੀ ਗਈ ਜੋ ਟੈਕਨੀਕਲ ਆਧਾਰ ਤੇ ਜਿਹੜੇ ਦੋਸ਼ੀ ਪਾਏ ਗਏ ਸਨ ਉਹ ਸਾਰੀ ਬਿੰਦ ਦੇ ਹੈਗੇ ਆਪਣੇ ਜੋਬਨਪ੍ਰੀਤ ਸਿੰਘ ਰਵਿੰਦਰ ਸਿੰਘ ਰਾਜਾ ਆਕਾਸ਼ਦੀਪ ਸੋਮਾ ਇਹਨਾਂ ਨੂੰ ਨਾਮਿਨੇਟ ਕਰਕੇ ਇਹਨਾਂ ਨੂੰ ਅਰਸ਼ਟ ਕੀਤਾ ਆ ਅਰਸ਼ਟ ਕਰਕੇ ਇਹਨਾਂ પાસે ਇਹਨਾਂ ਵੱਲੋਂ ਜੀ ਮੁਕਸ਼ਲ ਵਰਤਿਆ ਵਾਰਦਾ ਦੇ ਦਿੱਤੇ ਦੱਤਰ ਕੁਝ ਕਰੰਸੀ ਮੋਬਾਈਲ ਇਹ ਸਾਰਾ ਕੁਝ ਰਿਕਵਰ ਕੀਤਾ ਇਹਨਾਂ ਕੋਈ ਕੁਝ ਵੀ ਚੱਲ ਰਹੀ ਹੈ ਉਸ ਕਿਸ ਤੋਂ ਬਾਅਦ ਜੋ ਵੀ ਹੋਰ ਵੀ ਕਲਾਸੇ ਹੁੰਦੀਆਂ ਨੇ ਜਿਹੜਾ ਇਹਨਾਂ ਦਾ ਪਰਮਾਦਾ ਸਰਕਾਰ ਕੀ ਇਹਨਾਂ ਕੋ ਕੋਸ਼ਿਸ਼ ਕੀਤੀ ਜਾ ਰਹੀ ਹੈ ਪਹਿਲੇ ਕੀ ਇਹਨਾਂ ਦੇ ਹੁਕਮ ਨਹੀਂ ਕਰਦੇ ਪਹਿਲੋਂ ਵੀ ਰਿਕਾਰਡ ਇਹਨਾਂ ਦਾ ਖਰਾਬ ਹੀ ਹੈ ਇਹਨਾਂ ਨੇ ਗੇਂਸਟ ਇਹਨਾਂ ਵੀ ਕਹੀ ਕੁਛ ਹੈਗਾ ਉਹ ਵੀ ਬਾਅਦ ਕਲੀਅਰ ਕਰ ਰਹੇ ਆਪਾਂ ਕਲੀਅਰ ਹੋਣ ਤੋਂ ਬਾਅਦ ਹੋਤਾ ਜੇ ਇਹੋ ਸੁਝਾਅ ਸਰ ਸਾਲ ਬੱਧ ਤੇ ਕੋਈ ਮਾਮਲਾ ਕੋਈ ਅਪੀਲ ਲਾਇਆ ਐ ਨਹੀਂ ਜੀ ਉਹਨਾਂ ਨੇ ਦਾਤਰ ਵਿਖਾ ਕੇ ਉਹ ਜੇ ਉਹ ਨਾਇਨਾ ਨੂੰ ਇਹ ਆਪਣਾ ਸਮਾਨ ਦਿੱਤੀਆਂ ਤੇ ਦਾਤਰ ਮਾਰ ਵੀ ਸਕਦੇ ਸੀ ਉਹਨਾਂ ਨੇ ਦਾਤਰ ਇਹਨਾਂ ਨੇ ਖਾਇਆ ਵੀ ਉਹਨਾਂ ਨੂੰ ਤੇ ਉਹਨਾਂ ਤੇ ਬਾੜ ਵੀ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਇਹ ਡਰਦੇ ਇਹਨਾਂ ਨੂੰ ਇਹ ਡਰਦੇ ਭੈਅ ਤੋਂ ਹੀ ਉਹਨਾਂ ਨੇ ਸਵਾਰ ਦਿੱਤਾ ਸਦਾ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ 304 ਬਲੀਗ 2 3 ਬਲੀਗ 5 ਜਿਹੜੀ ਪਹਿਲਾਂ 389 ਬੀ ਦੂਨ ਦੀ ਸੀ ਉਹਦੇ ਤੇਤ ਐਸਵਿੰਦਰ ਸਿੰਘ ਨੂੰ ਲੰਮਕਤ ਮਰਦ ਜੀ ਕੀਤਾ ਗਿਆ ਜਿਸ ਦੀ ਤਫਤੀਸ਼ ਕੀਤੀ ਜਾਣਾ ਵੀ ਗ੍ਰਿਫਤਾਰੀ ਹੋ ਗਈ ਹੈ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਇਹ ਇਧਰ ਦੀ ਸਾਈਡ ਤੋਂ ਮਿਲ ਵਾਲੀ ਸਾਈਡ ਤੋਂ ਜਿਹੜੀ ਹੋਈ ਆ ਕਿਉਂਕਿ ਇਧਰ ਹੀ ਇਹ ਆਪਣੀ ਹੋਰ ਵੀ ਵਾਰਤਾ ਦਾ ਵਾਸਤੇ ਚਾਰੀ ਚਿੱਤੇ ਚੱਕਰ ਜਿਹਾ ਜਿਦੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਇਹ ਸਹਾਰੀ ਦੇ ਰਹਿਣ ਵਾਲੇ ਨੇ ਤਿੰਨੇ ਤੇ ਤਿੰਨਾਂ ਨੇ ਪਲਾਨ ਬਣਾ ਕੇ ਤੇ ਪਲਾਨਿੰਗ ਕਰਕੇ ਕੀਤਾ ਹੈ